ਕਈ ਵਾਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਐਸਾ ਸਮਾਂ ਵੀ ਆ ਜਾਂਦਾ ਹੈ ਕਿ ਉਹਨੂੰ ਬਹੁਤ ਜ਼ਿਆਦਾ ਖੌਫਨਾਕ ਤੇ ਵੱਡੇ ਵੱਡੇ ਕਦਮ ਚੁੱਕਣੇ ਪੈ ਜਾਂਦੇ ਨੇ। ਅੱਜ ਦੀ ਜਿਹੜੀ ਸੱਚੀ ਘਟਨਾ ਇਸੇ ਦੇ ਆਧਾਰ ਤੇ ਆ, ਬਿਹਾਰ ਦੇ ਜ਼ਿਲ੍ਹਾ ਭੋਜਪੁਰ ਦੀ ਆ। ਕੀ ਹੋਇਆ, ਇੱਕ ਅਰਵਿੰਦ ਨਾਂ ਦਾ ਵਿਅਕਤੀ ਜਿਸ ਨੇ ਕਿ ਪਹਿਲਾਂ ਤਾਂ ਆਪਣੇ ਚਾਰ ਬੱਚਿਆਂ ਨੂੰ ਜ਼ਹਿਰ ਦੇ ਦਿੱਤੀ ਤੇ ਇਸ ਤੋਂ ਬਾਅਦ ਖੁਦ ਜ਼ਹਿਰ ਨਿਗਲ ਲਈ ਤੇ ਚਾਰੋਂ ਬੱਚਿਆਂ ਦੀ ਉਸਦੀ ਮੌਤ ਹੋ ਜਾਂਦੀ ਹੈ, ਜਿਸ ਦੀ ਉਮਰ ਮਹਿਜ਼ ਇੱਕ ਬੱਚੇ ਦੀ 13 ਸਾਲ, 7 ਸਾਲ, 5 ਸਾਲ ਤੇ 4 ਸਾਲ। ਗੱਲ ਸਿਰਫ ਇੰਨੀ ਸੀ ਕਿ ਅਰਵਿੰਦ ਕੁਮਾਰ ਦੀ ਪਤਨੀ ਦਾ ਕੁਝ ਟਾਈਮ ਪਹਿਲਾਂ ਦੇਹਾਂਤ ਹੋ ਜਾਂਦਾ ਹੈ। ਇਸ ਤੋਂ ਬਾਅਦ ਅਰਵਿੰਦ ਇਕੱਲਾ ਰਹਿ ਜਾਂਦਾ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਿੱਚ ਉਸ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪਹਿਲਾਂ ਘਰ ਦੇ ਵਿੱਚ ਪਤਨੀ ਹੁੰਦੀ ਸੀ ਤੇ ਉਹ ਸਾਰਾ ਕੁਝ ਸੰਭਾਲ ਲੈਂਦੀ ਸੀ। ਤਾਂ ਇਸ ਤੋਂ ਬਾਅਦ ਹੁਣ ਘਰ ਦੀ ਜ਼ਿੰਮੇਵਾਰੀ, ਘਰ ਦਾ ਕੰਮਕਾਰ ਅਤੇ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਸੀ, ਉਹ ਇਕੱਲੇ ਅਰਵਿੰਦ ਨੂੰ ਆਪਣੇ ਮੋਢਿਆਂ ਤੇ ਚੱਕਣੀਆਂ ਪੈ ਰਹੀਆਂ ਸੀ। ਇਹਨਾਂ ਗੱਲਾਂ ਤੋਂ ਹੀ ਦੁਖੀ ਹੋ ਕੇ ਅਰਵਿੰਦ ਨੇ ਇਹ ਖੌਫਨਾਕ ਕਦਮ ਚੁੱਕਿਆ। ਤਾਂ ਇਸ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਬਾਕੀ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ।